ਅੱਜ ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਇੱਕ ਖਾਸ ਗੱਲਬਾਤ ਕਰਾਂਗੇ ਤੇ ਤੁਸੀਂ ਸਾਰੀ ਵੀਡੀਓ ਨੂੰ ਦੇਖਿਓ ਤੇ ਅੱਗੇ ਇਹਨੂੰ ਫਾਰਵਰਡ ਵੀ ਜ਼ਰੂਰ ਕਰਿਓ। ਅੱਜ ਆਪਾਂ ਗੱਲ ਕਰਾਂਗੇ SGPC, Shiromani Gurdwara ਪ੍ਰਬੰਧਕ ਕਮੇਟੀ। ਇੱਥੋਂ ਪਤਾ ਲੱਗਦਾ ਹੈ ਕਿ ਇਹਨਾਂ ਨੇ ਗੁਰਦੁਆਰੇ ਦਾ ਪ੍ਰਬੰਧ ਕਰਨਾ ਆ ਔਰ ਮਹੰਤਾਂ ਕੋਲੋਂ ਗੁਰਦੁਆਰੇ ਆਜ਼ਾਦ ਕਰਵਾਉਣ ਤੋਂ ਬਾਅਦ ਵਿੱਚ ਸਾਡਾ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ, ਉਹ ਬੜੇ ਲੰਬੇ ਸਮੇਂ ਤੋਂ ਇੱਕ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣ ਵਾਸਤੇ ਤਿਆਰ ਕੀਤਾ ਗਿਆ, ਸਾਡੇ ਪੁਰਾਤਨ ਸਾਡੇ ਬਜ਼ੁਰਗਾਂ ਨੇ ਕੀਤਾ। ਔਰ ਅੱਜ ਉਹਦੇ ਉੱਤੇ ਇੱਕ ਹੀ ਪਰਿਵਾਰ ਕਾਬਜ ਹੋ ਕੇ ਬੈਠਾ ਆ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਪ੍ਰਬੰਧ ਕਰਨ ਦੀ, ਗੁਰੂ ਘਰ ਦਾ ਪ੍ਰਬੰਧ ਕਰਨ ਦੀ ਬਜਾਏ ਉਹ ਸਿਰਫ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਜਿਹੜਾ ਕਾਬਜ ਹੋ ਕੇ ਇੱਕੋ ਹੀ ਪਰਿਵਾਰ ਬੈਠਾ ਹੈ, ਤੁਸੀਂ ਸਾਰੇ ਜਾਣਦੇ ਜੇ, ਉਹਨਾਂ ਦੀ ਦੇਖ ਰੇਖ ਕਰ ਰਹੇ ਨੇ। ਕਿਉਂਕਿ ਜਿਹੜੇ ਗੁਰੂ ਘਰ ਦੇ ਪ੍ਰਬੰਧ ਦੇ ਵਿੱਚ, ਮੰਨ ਲਓ ਜਿੱਦਾਂ ਇੱਕ ਸਾਡੀ ਸਿੱਖ ਰਹਿਤ ਮਰਿਆਦਾ ਆਉਂਦੀ ਆ, ਸਿੱਖ ਰਹਿਤ ਮਰਿਆਦਾ ਦੇ ਵਿੱਚ ਸਾਡੇ ਸਿੱਖਾਂ ਦੇ ਕੀ ਕਰਨਾ ਹੈ, ਕਿੱਦਾਂ ਕਰਨਾ ਹੈ, ਉਹ ਸਾਰਾ ਕੁਝ, ਅੰਤਮ ਸੰਸਕਾਰ, ਜਨਮ ਸੰਸਕਾਰ ਔਰ ਅਖੰਡ ਪਾਠ ਸਾਹਿਬ ਰੱਖਣ ਵੇਲੇ ਸਾਰਾ ਕੁਝ ਦੱਸਿਆ ਉਹਦੇ ਵਿੱਚ। ਔਰ ਉਹਨੂੰ ਸਿੱਖ ਰਹਿਤ ਮਰਿਆਦਾ ਨੂੰ ਲਾਗੂ ਕਰਨ ਦੀ ਬਜਾਏ, ਸਾਡੇ ਸਿੱਖ ਸਮਾਜ ਦੇ ਵਿੱਚ ਲਾਗੂ ਕਰਨ ਦੀ ਬਜਾਏ ਲੋਕਾਂ ਨੂੰ ਉਹਨਾਂ ਤੇ ਉਹ ਕਰ ਨਹੀਂ ਰਹੇ। ਕਿਉਂ ਨਹੀਂ ਕਰ ਰਹੇ? ਕਿਉਂਕਿ ਜਿਹੜੇ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਜਿਹੜੇ ਕਾਬਜ ਇੱਕ ਪਰਿਵਾਰ ਬੈਠਾ ਆ, ਉਹਦੀਆਂ ਵੋਟਾਂ ਨਾ ਖਰਾਬ ਹੋ ਜਾਣ ਕਿਤੇ, ਉਹਨੂੰ ਬਚਾਉਣ ਵਾਸਤੇ ਸਾਡੇ ਜਥੇਦਾਰ ਸਾਹਿਬ ਵੀ ਉਹਨਾਂ ਦੇ ਪੱਖ 'ਚ ਹੀ ਗੱਲ ਕਰ ਰਹੇ ਨੇ, ਧਾਮੀ ਸਾਹਿਬ ਵੀ ਉਹਨਾਂ ਦੀਆਂ ਵੋਟਾਂ ਵਧਾਉਣ ਵਾਸਤੇ ਗੱਲ ਰਹੇ ਆ। ਢੱਠੇ ਖੂਹ 'ਚ ਪੈਣ ਇਹਨਾਂ ਨੂੰ, ਇਹਨਾਂ ਵੱਲੋਂ ਸਾਡੀ ਸਿੱਖ ਰਹਿਤ ਮਰਿਆਦਾ ਜਾਂ ਗੁਰੂ ਘਰ ਦੇ ਪ੍ਰਬੰਧ, ਵੋਟ ਨਹੀਂ ਖਰਾਬ ਹੋਣੀ ਚਾਹੀਦੀ। ਜੇ ਇਹਨਾਂ ਨੇ ਕਹਿ ਦਿੱਤਾ, ਜਿੱਦਾਂ ਕਿ ਸਿੱਖ ਰਹਿਤ ਮਰਿਆਦਾ ਦੇ ਮੁਤਾਬਕ ਅੱਜ ਜਿੰਨੇ ਵੀ ਪਿੰਡਾਂ ਦੇ ਵਿੱਚ ਗੁਰਦੁਆਰੇ ਨੇ, ਬਹੁਤਿਆਂ ਗੁਰਦੁਆਰਿਆਂ ਦੇ ਵਿੱਚ ਇੱਕ ਇੱਕ ਕਬਰ ਬਣੀ ਹੋਈ ਹੈ ਨਾਲ। ਜਾਂ ਤੇ ਕਬਰ ਰੱਖ ਲੈਣ, ਇਹ ਵੀ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਲੋਕਾਂ ਨੂੰ ਦੱਸਣਾ ਸੀ, ਤੁਸੀਂ ਅਗਰ ਕਬਰ ਆ ਤੇ ਕਬਰ ਰੱਖੋ, ਇੱਥੇ ਮਹਾਰਾਜ ਦਾ ਸਰੂਪ ਨਾ ਰੱਖੋ। ਜਾਂ ਤੁਸੀਂ ਕਬਰ ਰੱਖ ਲਓ ਜਾਂ ਗੁਰੂ ਗ੍ਰੰਥ ਸਾਹਿਬ ਰੱਖ ਲਓ, ਦੋਨਾਂ ਚੋਂ ਇੱਕ ਚੀਜ਼ ਰੱਖ ਲਓ ਨਾ। ਦੋਨਾਂ ਦਾ ਕੀ ਮਤਲਬ? ਕਿਉਂਕਿ ਆਪਸ ਵਿੱਚ ਮੇਲ ਹੀ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਦਾ ਤੇ ਕਬਰ ਦਾ। ਕਿਉਂ ਨਹੀਂ ਹੈਗਾ? ਕਿਉਂਕਿ ਸਾਡੇ ਗੁਰੂ ਸਾਹਿਬ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀ ਲਿਖਿਆ ਹੈ? ਜਿਹੜੇ ਲੋਕ ਦੋਨਾਂ ਚੀਜ਼ਾਂ ਨੂੰ ਮੰਨਣ ਡਏ ਆ, ਜਾਂ ਤੇ ਉਹਨਾਂ ਨੇ ਵਿੱਚ ਉਹਦੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਨਹੀਂ, ਪੜ੍ਹਿਆ ਕੀ ਲਿਖਿਆ ਹੈ, ਗੁਰੂ ਗ੍ਰੰਥ ਸਾਹਿਬ ਜੀ ਕੀ ਕਹਿ ਰਹੇ ਨੇ। ਗੁਰੂ ਗ੍ਰੰਥ ਸਾਹਿਬ ਜੀ ਕਹਿ ਰਹੇ ਨੇ, "ਜੋ ਪਾਥਰ ਕੋ ਕਹਤੇ ਦੇਵ, ਤਿਨ ਕੀ ਨਿਹਫਲ ਹੋਈ ਸੇਵ।" ਜਿਹੜੇ ਪੱਥਰ ਨੂੰ ਦੇਵਤਾ ਕਹਿੰਦੇ ਆ, ਉਹਨਾਂ ਦੀ ਨਿਹਫਲ ਹੈ ਸੇਵਾ। "ਜੋ ਪਾਥਰ ਕੀ ਪਾਈ ਪਾਏ, ਤਿਨ ਕੀ ਘਾਲ ਅਜਾਈਂ ਜਾਏ।" ਜਿਹੜੇ ਪੱਥਰ ਦੀ ਪੈਰੀਂ ਪੈਂਦੇ, ਉਹਨਾਂ ਦੀ ਘਾਲ ਅਜਾਈਂ ਜਾ ਰਹੀ ਹੈ, ਵਿਅਰਥ ਜਾ ਰਹੀ ਹੈ।
ਏਕੇ ਪਾਥਰ ਧਰੀਏ ਪਾਉ, ਦੂਜੇ ਪਾਥਰ ਕਰੀਏ ਭਾਉ। ਜੇ ਇੱਕ ਪੱਥਰ ਤੇ ਆਪਾਂ ਪੈਰ ਰੱਖਦੇ ਹਾਂ, ਦੂਜੇ ਨਾਲ ਪਿਆਰ ਕਰਦੇ ਹਾਂ। ਏਕੇ ਪਾਥਰ ਧਰੀਏ ਪਾਉ, ਦੂਜੇ ਪਾਥਰ ਕਰੀਏ ਭਾਉ। ਉਹ ਕਹਿੰਦੇ ਨੇ ਜੇ ਉਹ ਦੇਵ ਤੇ ਇਹ ਵੀ ਦੇਵਾ। ਜੇ ਉਹ ਦੇਵਤਾ ਆ ਜਿਹੜਾ ਕਿ ਜਿਹਨੂੰ ਮੱਥਾ ਟੇਕਿਆ ਜਾ ਰਿਹਾ, ਫਿਰ ਜਿਹਤੇ ਪੈਰ ਰੱਖਦੇ ਆ ਫਿਰ ਤੇ ਉਹ ਵੀ ਦੇਵਤਾ ਆ। ਜੇ ਉਹ ਦੇਵ ਤੇ ਇਹ ਵੀ ਦੇਵਾ। ਕਹੋ ਨਾਮਦੇਵ ਹਰ ਕੀ ਸੇਵਾ, ਭਗਤ ਨਾਮਦੇਵ ਜੀ ਦਾ ਸ਼ਬਦ ਆ। ਇਦਾਂ ਦੇ ਬਹੁਤ ਸਾਰੇ ਸ਼ਬਦ ਆਉਂਦੇ ਹੋਰ ਵੀ। ਪਖਾਣ ਘੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤਾਂ ਘੜਨਹਾਰੇ ਖਾਓ। ਪੱਥਰ ਨੂੰ ਲੈ ਕੇ ਇੱਕ ਕਾਰੀਗਰ ਨੇ ਪਖਾਣ ਘੜ ਕੇ ਮੂਰਤ ਕੀਨੀ ਦੇ ਕੇ ਛਾਤੀ ਪਾਉ, ਜੇ ਇਹ ਮੂਰਤ ਸਾਚੀ ਹੈ ਤਾਂ ਘੜਨਹਾਰੇ ਖਾਓ। ਜਿਹੜੇ ਕਾਰੀਗਰ ਨੇ ਇਹਦੇ ਉੱਤੇ ਛੈਣੀ ਹਥੌੜਾ ਚਲਾ ਕੇ ਉੱਤੇ ਪੈਰ ਰੱਖ ਕੇ ਇਹਨੂੰ ਘੜਿਆ, ਇਹਨੇ ਉਹਨੂੰ ਕਿਉਂ ਨਹੀਂ ਖਾਧਾ? ਜੇ ਸੱਚੀ ਰੱਬ ਦੀ ਮੂਰਤ ਸੀਗੀ ਤੇ ਉਹਨੂੰ ਵੀ ਖਾਂਦੀ। ਇਸ ਤਰੀਕੇ ਦੇ ਨਾਲ ਸਿੱਖਾਂ ਨੂੰ ਪੱਥਰ ਦੀ ਪੂਜਾ ਕਰਨ ਵਾਸਤੇ ਵਰਜਿਤ ਕੀਤਾ ਗਿਆ ਵਾ, ਮਨ੍ਹਾ ਕੀਤਾ ਸਾਡੇ ਗੁਰੂ ਸਾਹਿਬ ਨੇ। ਬਹੁਤ ਸਾਰੇ ਸ਼ਬਦ ਨੇ, ਪਰ ਝੂਠੀਆਂ ਕਹਾਣੀਆਂ ਬਣਾ ਕੇ ਸਾਡੇ ਵਿੱਚ ਪੇਸ਼ ਕੀਤੀਆਂ ਗਈਆਂ ਕਿ ਧੰਨੇ ਭਗਤ ਨੇ ਪੱਥਰ ਦੀ ਪੂਜਾ ਕੀਤੀ ਸੀ। ਗੁਰਬਾਣੀ ਤੇ ਸਾਰੀ ਵਿਰੋਧ ਕਰ ਰਹੀ ਹੈ ਪੱਥਰ ਦਾ, ਫਿਰ ਕਿੱਦਾਂ ਧੰਨੇ ਭਗਤ ਜੀ ਨੂੰ ਪੱਥਰ ਚੋਂ ਰੱਬ ਮਿਲਿਆ? ਉਹ ਵੀ ਆਪਣੀ ਬਾਣੀ 'ਚ ਦੱਸ ਰਹੇ ਨੇ ਧੰਨਾ ਭਗਤ ਜੀ, ਧੰਨੇ ਧੰਨ ਪਾਇਆ ਧਰਣੀ ਧਰ ਮਿਲ ਜਨ ਸੰਤ ਸਮਾਨਿਆ। ਉਹਨਾਂ ਸੰਗਤ ਦੇ ਵਿੱਚੋਂ ਰੱਬ ਪਾਇਆ ਵਾ, ਪਰ ਇਹ ਅਸੀਂ ਸਮਝ ਨਹੀਂ ਪਾਏ ਇਹਨਾਂ ਚੀਜ਼ਾਂ ਨੂੰ। ਇਸ ਕਰਕੇ ਇਹ ਮੇਰਾ ਜਿਹੜਾ ਮੈਸੇਜ ਹੈ, ਇਹ ਸਾਰਿਆਂ ਤੱਕ ਪਹੁੰਚਾਓ। ਇਹ ਸਾਡੇ ਜਿਹੜੇ ਪ੍ਰਬੰਧ ਚਲਾ ਰਹੇ ਆ ਗੁਰੂ ਘਰਾਂ ਦਾ, ਉਹਨਾਂ ਤੱਕ ਵੀ ਇਹ ਜਾਣਾ ਚਾਹੀਦਾ ਕਿ ਤੁਸੀਂ ਗੁਰੂ ਘਰ ਦੇ ਵਿੱਚ ਜਿਹੜੀ ਸਾਡੀ ਗੁਰਦੁਆਰੇ ਦੀ ਗੁਰਦੁਆਰਾ ਸਿੱਖ ਰਹਿਤ ਮਰਿਆਦਾ ਵਾ, ਉਹਨੂੰ ਪ੍ਰਮੋਟ ਕਰੋ। ਬਾਦਲ ਨੂੰ, ਸੁਖਬੀਰ ਬਾਦਲ ਨੂੰ ਪ੍ਰਮੋਟ ਨਾ ਕਰੋ ਵੀ ਉਹਨੂੰ ਅੱਗੇ ਲਿਆਉਣ ਵਾਸਤੇ ਰਹਿਤ ਮਰਿਆਦਾ ਲਾਗੂ ਕਰੋ। ਔਰ ਗੁਰੂ ਘਰਾਂ ਦੇ ਵਿੱਚ ਜਿਹੜਾ ਕਿ ਨਾਲ ਨਾਲ ਇੱਕ ਕਬਰ ਪੂਜੀ ਜਾ ਰਹੀ ਆ, ਇੱਕ ਬੰਨੇ ਗੁਰੂ ਗ੍ਰੰਥ ਸਾਹਿਬ ਨੂੰ ਪੂਜਿਆ ਜਾ ਰਿਹਾ ਵਾ, ਉਹ ਜਿੱਦਾਂ ਕਿ ਕਿਸੇ ਨੂੰ ਚਿੜਾਉਣ ਵਾਸਤੇ ਕਿ ਅਸੀਂ ਤੇਰੀ ਨਹੀਂ ਮੰਨਣੀ, ਅਸੀਂ ਮਰਜ਼ੀ ਨਾਲ ਆ ਵੇਖੋ ਕਬਰ ਨੂੰ ਮੱਥਾ ਟੇਕਣ ਡਏ ਆ। ਕਿਸੇ ਨੂੰ ਸਾਹਮਣੇ ਬਿਠਾ ਕੇ ਉਹਦੀ ਇਨਸਲਟ ਕਰਨੀ, ਇਹ ਉਦਾਂ ਦੀ ਚੀਜ਼ ਆ। ਇਸ ਕਰਕੇ ਮੇਰੀ ਬੇਨਤੀ ਹੈ ਕਿ ਸਾਰੇ ਸਾਥੀਆਂ ਨੂੰ ਕਿ ਇਹਨੂੰ ਅੱਗੇ ਤੋਂ ਅੱਗੇ ਫਾਰਵਰਡ ਕਰੋ ਕਿ ਅਸੀਂ ਜਾਗਰੂਕ ਹੋਈਏ, ਕਿ ਅਸੀਂ ਇਹਨਾਂ ਚੀਜ਼ਾਂ ਤੋਂ ਬਚੀਏ, ਕਬਰਾਂ ਨੂੰ ਪੂਜਣ ਤੋਂ ਬਚੀਏ ਤੇ ਅਸੀਂ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਦੇ ਸਿੱਖ ਬਣੀਏ, ਅਸੀਂ ਕਿਸੇ ਕਬਰ ਦੇ ਸਿੱਖ ਨਾ ਬਣੀਏ। ਧੰਨਵਾਦ ਜੀ ਸਾਰਿਆਂ ਦਾ, ਇਹਨੂੰ ਅੱਗੇ ਜ਼ਰੂਰ ਫਾਰਵਰਡ ਕਰਿਓ ਜੀ।